ਉਹ channi ਤੇਰੇ ਕਣੀ ਘੰਟਾ ਹੋ ਗਿਆ ਉਹ ਦੇਖਦੇ ਨੂੰ ਤੇ ਇੱਥੇ ਇੱਕ ਪੰਡੀ ਪਾਹਾ ਭਰਾ ਨਹੀਂ ਪਵਾਇਆ ਗਿਆ ਉਹ ਕਣਕ ਦਾ। ਦੱਸ ਐਂ ਤਾਂ ਆਪਾਂ ਪਾਈ ਖੜਿਆ, ਦੇਖ ਕੇ ਮੈਂ ਖਲਾਰਾ ਪਾਇਆ। ਤੈਨੂੰ ਕਿਹਾ ਸੀ ਰੱਸੇ ਸਿੱਧੇ ਵਸਾਈ, ਰੱਸਾ ਕਿਧਰੇ ਵਸਾਤਾ, ਭਰਾ ਕਿੱਧਰ ਪਾਤਾ ਵਾਤਾ। ਉਹ ਕਿਆ ਗੱਲ ਕਰਤੀ ਸੁੱਖੇ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਛੋਟੇ ਕਰ ਲੈ ਰੱਸੇ, ਰੱਸੇ ਤਾਂ ਤੂੰ ਦੋ ਦੋ ਜੋੜ ਜੋੜ ਬਣਾ ਤੇ ਦੱਸ ਐਡੇ ਐਡੇ ਭਰੇ ਚੱਕੂਗਾ ਕੌਣ ਜਿੱਡੇ ਜਿੱਡੇ ਤੂੰ ਬਣਾਈ ਜਾਂਦਾ। ਓਏ ਆਪਣਾ ਕੰਮ ਤਾਂ ਸੀਗਾ ਕਣਕ ਵੱਢ ਕੇ ਭਰੇ ਪਾਉਣਾ, ਤਾਂ ਇਹ ਚੱਕਣ ਤੋਂ ਕੀ ਲੈਣਾ, ਜਿਹੜਾ ਉਹ ਆਪੀ ਚੱਕੀ ਜਾਊਗਾ। ਤੂੰ ਕਿਰਾ ਬੰਨ ਕੇ ਲੰਘ ਚੱਲ ਇੱਥੋਂ। ਆਪਣੀ ਤਾਂ ਚਾਰ ਮਣ ਤੇ ਦੋ ਪੱਲੀ ਦੀਆਂ ਪੰਡਾਂ ਤੂੜੀ ਦੀਆਂ ਆਪਣੇ ਕੋਲੇ ਆ ਜਾਣਗੀਆਂ, ਤੈਨੂੰ ਕਾਹਦੀ ਟੈਨਸ਼ਨ ਹੈਗੀ? ਤੂੰ ਤਾਂ ਬਾਹਲਾ ਰੌਲਾ ਪਾਉਣਾ ਯਾਰ। ਉਹ ਕਿਆ ਗੱਲ ਕਰਤੀ ਸੁੱਖਿਆ ਤੂੰ ਨਾ, ਮੇਰੀ ਗੱਲ ਸੁਣ ਬਾਈ ਬਣ ਕੇ, ਤੂੰ ਐਵੇਂ ਨਾ ਮੈਨੂੰ ਡਰਾਈ ਜਾਇਆ ਕਰ। ਮੈਂ ਤੈਨੂੰ ਆਈਂ ਕਹਿਣਾਗਾ ਵੀ ਆ ਛੇਤੀ ਛੇਤੀ ਵੱਢ ਕੇ ਫਿਰ ਆਪਾਂ ਮੇਲੇ ਤੇ ਵੀ ਜਾਣਾਗਾ। ਮੇਲੇ 'ਚ ਵੀ ਥੋੜੇ ਦਿਨ ਹੀ ਰਹਿ ਗਏ, ਕਹਿੰਦੇ ਆ ਵਿਸਾਖੀ ਤੋਂ ਬਾਅਦ ਮੇਲਾ ਆਉਂਦਾ ਹੁੰਦਾ, ਆਪਾਂ ਦੇਖਣ ਜਾਣਾ। ਬਾਈ ਬਣ ਕੇ ਮੈਨੂੰ ਟਰੱਕ ਦਵਾ ਦੀ ਉੱਥੋਂ ਗਾ। ਆਹੋ ਦਵਾ ਦੀ ਤੈਨੂੰ ਟਰੱਕ, ਮੈਂ ਤਾਂ ਤੈਨੂੰ ਟਰੈਕਟਰ ਟਰਾਲੀ ਦਵਾਉਣ ਨੂੰ ਫਿਰਦਾ, ਤੂੰ ਟਰੱਕ ਦੇ ਮਗਰ। ਟਰੱਕ ਤੋਂ ਦੱਸ ਕੀ ਕਰਾਉਣਾ ਤੈਂ?